ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel mosam punjab T V ਦੇ ਨਾਲ। ਦੋਸਤੋ, ਤੁਹਾਨੂੰ ਜਿਹੜੀ ਆਉਣ ਵਾਲੇ ਦਿਨਾਂ ਦੀ ਬਾਰਾਂ ਜਨਵਰੀ ਤੱਕ ਦੇ ਮੌਸਮ ਦੀ ਜਿਹੜੀ ਤਾਜ਼ਾ ਅਪਡੇਟ ਹੈ, ਉਹ ਸਾਂਝੀ ਕਰਾਂਗੇ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਕਰਾਂਗੇ, ਜਿਨ੍ਹਾਂ ਨੇ ਹਜੇ ਤੱਕ ਆਪਣੀ ਫੇਸਬੁੱਕ ਆਈਡੀ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਿਓ ਅਤੇ ਜਿਨ੍ਹਾਂ ਨੇ YouTube channel mosam punjab T V ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ। ਦੋਸਤੋ, ਜੋ ਕਿ ਭਾਰਤੀ ਮੌਸਮ ਵਿਗਿਆਨ ਵੱਲੋਂ ਇੱਕ ਪ੍ਰੈਸ ਨੋਟ ਦੇ ਰਾਹੀਂ ਇਹ ਜਾਣਕਾਰੀ ਪ੍ਰਾਪਤ ਹੋਈ ਹੈ ਉਹਨਾਂ ਤੋਂ, ਤੇ ਉਹਨਾਂ ਨੇ ਜਿਹੜਾ ਪ੍ਰੈਸ ਰਿਲੀਜ਼ ਉਹਨਾਂ ਨੇ ਆਪਣੀ ਅਫੀਸ਼ੀਅਲ ਸਾਈਟ ਤੇ ਪਾਇਆ, ਉਸ ਤੋਂ ਇਹ ਜਾਣਕਾਰੀ ਪ੍ਰਾਪਤ ਹੋਈ ਹੈ ਸਾਨੂੰ। ਅਸੀਂ ਤੁਹਾਡੇ ਤੱਕ ਇਹ ਅੱਗੇ ਸ਼ੇਅਰ ਕਰ ਰਹੇ ਹਾਂ। ਜੇਕਰ ਵਧੀਆ ਲੱਗੀ ਤਾਂ ਜ਼ਰੂਰ ਸ਼ੇਅਰ ਕਰਿਓ। ਸਭ ਤੋਂ ਪਹਿਲਾਂ ਆਪਾਂ ਪੰਜਾਬ ਦਾ ਮੌਸਮ ਜਿਹੜਾ ਦੇਖ ਸਕਦੇ ਹਾਂ, ਜਿਹੜਾ ਕਿ ਬਾਰਾਂ ਜਨਵਰੀ ਤੱਕ ਦਾ ਇਹ ਜੋ ਸਿਸਟਮ ਹੈ ਇਹ ਦਿਖਾ ਰਿਹਾ ਤੁਹਾਨੂੰ। ਦੇਖ ਸਕਦੇ ਹੋ, ਕੱਲ੍ਹ ਜਿਹੜਾ ਪੰਜਾਬ ਦਾ ਮੌਸਮ ਸਭ ਤੋਂ ਪਹਿਲਾਂ ਆਪਾਂ ਦੇਖਾਂਗੇ। ਕੱਲ੍ਹ ਕਿਤੇ ਕਿਤੇ ਜਿਹੜੀ ਬੱਦਲਵਾਈ ਸੀ, ਉਸ ਦੀ ਜਿਹੜੀ ਤਸਵੀਰ ਹਰੇ ਰੰਗ 'ਚ ਦਿਖਾਈ ਗਈ ਹੈ। ਉਸ ਤੋਂ ਬਾਅਦ ਸੱਤ ਤਰੀਕ ਦੇ ਮੌਸਮ ਦੀ ਜਿਹੜੀ ਤੁਸੀਂ ਡਰਾਈ ਲਿਖਿਆ ਹੋਇਆ ਦੇਖ ਸਕਦੇ ਹੋ, ਅਤੇ ਉਸ ਤੋਂ ਬਾਅਦ ਅੱਠ ਤਰੀਕ ਨੂੰ ਵੀ ਜਿਹੜਾ ਮੌਸਮ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਰਹੂਗਾ। ਉਸ ਤੋਂ ਬਾਅਦ ਨੌ ਤਰੀਕ ਨੂੰ ਵੀ ਆਪਾਂ ਕਹਿ ਸਕਦੇ ਹਾਂ ਜਿਹੜਾ ਮੌਸਮ ਆ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਹੈ। ਫਿਰ ਦਸ ਤਰੀਕ ਨੂੰ ਹਲਕੇ ਬੱਦਲ ਨੇ ਜਿਹੜੇ ਪੰਜਾਬ ਦੇ ਵਿੱਚ ਐਂਟਰ ਕਰਨਗੇ, ਉਹ ਤੁਸੀਂ ਤਸਵੀਰ ਦੇਖ ਸਕਦੇ ਹੋ। ਗ੍ਰੀਨ ਕਲਰ ਦੀ ਜਿਹੜੀ ਐਂਟਰੀ ਆ ਉਹ ਦਿਖਾਈ ਦਿੱਤੀ ਆ, ਪਰੰਤੂ ਹਲਕੀ ਗ੍ਰੀਨ ਕਲਰ ਆ ਜਿਹੜਾ, ਇਸ ਦਾ ਮਤਲਬ ਹੈ ਕਿ ਹਲਕੇ ਰੂਪ ਦੇ ਬੱਦਲ ਜਿਹੜੇ ਆਉਣੇ ਸ਼ੁਰੂ ਹੋ ਜਾਣਗੇ। ਉਸ ਤੋਂ ਬਾਅਦ ਇਹ ਥੋੜ੍ਹੀ ਜਿਹੀ ਗੂੜ੍ਹੇ ਰੰਗ ਦੀ ਹੈ ਗਾਹਾਂ ਗਿਆਰਾਂ ਤਰੀਕ ਨੂੰ। ਅੱਗੇ ਦੇਖ ਸਕਦੇ ਹੋ ਤੁਸੀਂ, ਦੇਖੀ ਜਾਇਓ ਦੋਸਤੋ, ਲਾਈਵ ਜਿਹੜੀ ਅਸੀਂ ਮਾਰਕ ਕਰਦੇ ਜਾ ਰਹੇ ਹਾਂ। ਅਤੇ ਇਹ ਗਿਆਰਾਂ ਤਰੀਕ ਦਾ ਜਿਹੜਾ ਸਿਸਟਮ ਹੈ ਇਹ ਆ ਰਿਹਾ, ਅਤੇ ਉਸ ਤੋਂ ਬਾਅਦ ਬਾਰਾਂ ਤਰੀਕ ਨੂੰ, ਇਹ ਦੋਨੋਂ ਦਿਨਾਂ ਦੇ ਵਿੱਚ ਜਿਹੜਾ ਪੰਜਾਬ ਦੇ ਵਿੱਚ ਦਰਮਿਆਨੇ ਤੋਂ ਭਾਰੀ ਮੀਂਹ ਵੀ ਹੋ ਸਕਦਾ, ਹਲਕਾ ਮੀਂਹ ਵੀ ਹੋ ਸਕਦਾ, ਇਹ ਆਉਣ ਵਾਲਾ ਸਮਾਂ ਦੱਸੂਗਾ। ਅਤੇ ਦੇਖ ਸਕਦੇ ਹੋ ਤਸਵੀਰ ਜਿਹੜੀ ਤੁਹਾਨੂੰ ਅਸੀਂ ਭਾਰਤੀ ਮੌਸਮ ਵਿਗਿਆਨ ਦੇ ਪ੍ਰੈਸ ਨੋਟ ਦੀ ਦਿਖਾਈ ਹੈ, ਇਹ ਦਿੱਲੀ ਤੋਂ ਲੈ ਕੇ ਇੰਨੀ ਜੋ ਜੰਮੂ ਐਂਡ ਕਸ਼ਮੀਰ ਤੱਕ ਸਿਸਟਮ ਜਿਹੜਾ ਬਾਰਾਂ ਤਰੀਕ ਤੱਕ ਦਾ ਇਹ ਪਹੁੰਚੂਗਾ। ਅਤੇ ਉਸ ਤੋਂ ਬਾਅਦ ਛੇ ਤਰੀਕ ਨੂੰ ਹਿਮਾਚਲ ਦੇ ਵਿੱਚ ਵੀ ਤੀ, ਅਤੇ ਉਸ ਤੋਂ ਬਾਅਦ ਜੰਮੂ ਐਂਡ ਕਸ਼ਮੀਰ ਦੇ ਵਿੱਚ ਜਿਹੜੀ ਬਰਫ਼ਬਾਰੀ ਆ ਉਹ ਛੇ ਤਰੀਕ ਨੂੰ ਹੋਈ ਹੈ। ਸੱਤ ਤਰੀਕ ਨੂੰ ਮੌਸਮ ਹੈ ਜਿਹੜਾ ਸੱਤ ਤੋਂ ਲੈ ਕੇ ਦਸ ਤਰੀਕ ਨੌ ਤਰੀਕ ਤੱਕ ਜਿਹੜਾ ਮੌਸਮ ਹੈ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਹੈ। ਪੰਜਾਬ, ਹਰਿਆਣਾ, ਹਿਮਾਚਲ, ਚੰਡੀਗੜ੍ਹ, ਦਿੱਲੀ ਅਤੇ ਹਿਮਾ ਜੰਮੂ ਐਂਡ ਕਸ਼ਮੀਰ ਦੇ ਵਿੱਚ ਜਿਹੜਾ ਕਿ ਇਹ ਤੁਸੀਂ ਦੇਖ ਸਕਦੇ ਹੋ ਮੌਸਮ ਜਿਹੜਾ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਹੈ। ਸੱਤ ਤਰੀਕ ਤੋਂ ਲੈ ਕੇ ਦਸ ਤਰੀਕ ਤੱਕ ਮੌਸਮ ਜਿਹੜਾ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਹੈ। ਅਤੇ ਉਸ ਤੋਂ ਬਾਅਦ ਫਿਰ ਤੁਸੀਂ ਦੇਖ ਸਕਦੇ ਹੋ ਦੋਸਤੋ, ਜਿਹੜਾ ਕਿ ਦਸ ਤਰੀਕ ਤੋਂ ਬਾਅਦ ਇੱਕ ਸਿਸਟਮ ਐਂਟਰੀ ਕਰ ਰਿਹਾ, ਉਸ ਦੀ ਤਸਵੀਰ ਇਹ ਦਿਖਾਈ ਦੇ ਰਹੀ ਹੈ। ਕਈ ਇਲਾਕਿਆਂ ਦੇ ਵਿੱਚ ਇਹ ਸਿਸਟਮ ਜਿਹੜਾ ਆਪਾਂ ਨੂੰ ਦੇਖਣ ਨੂੰ ਮਿਲੂਗਾ। ਇੱਥੇ ਤੁਸੀਂ ਦੇਖ ਸਕਦੇ ਹੋ ਇਹ ਕਈ ਰਾਜਾਂ ਦੇ ਵਿੱਚ ਜਿਹੜਾ ਇਹ ਸਿਸਟਮ ਤੁਹਾਨੂੰ ਮਾਰਕ ਗੋਲ ਕਰਕੇ ਦਿਖਾ ਰਿਹਾ, ਅਤੇ ਕਈਆਂ ਦੇ ਵਿੱਚ ਹਲਕਾ ਹੋਊਗਾ, ਕਈਆਂ ਦੇ ਵਿੱਚ ਇਹ ਥੋੜ੍ਹਾ ਜਿਹਾ ਦਰਮਿਆਨੇ ਤੋਂ ਭਾਰੀ ਮੀਂਹ ਵਾਲਾ ਵੀ ਹੋਊਗਾ, ਕਈਆਂ ਦੇ ਵਿੱਚ ਬਰਫ਼ਬਾਰੀ ਵੀ ਹੋਊਗੀ। ਅਤੇ ਬਾਕੀ ਤੁਹਾਨੂੰ ਲੈ ਚੱਲਦੇ ਹਾਂ ਅਸੀਂ ਭਾਰਤੀ ਮੌਸਮ ਵਿਗਿਆਨ ਦੇ ਅਫੀਸ਼ੀਅਲ ਜਿਹੜਾ ਸੈ ਸੈਟਲਾਈਟ ਆ ਉਸ ਦੇ ਉੱਤੇ ਦੇਖ ਸਕਦੇ ਹੋ। ਇਸ ਸਿਸਟਮ ਦੇ ਨਾਲ ਕਈ ਇਲਾਕੇ ਖੁਸ਼ਕ ਵੀ ਰਹਿਣਗੇ, ਕਈਆਂ ਦੇ ਵਿੱਚ ਧੁੰਦ ਵੀ ਦਿਖਾਈ ਗਈ ਹੈ। ਦੇਖ ਸਕਦੇ ਹੋ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਫੋਗ ਜਿਹੜੀ ਧੁੰਦ ਹੈ ਉਹ ਹੈ, ਅਤੇ ਇੱਧਰੋਂ ਥੋੜ੍ਹੀ ਜਿਹੀ ਇੱਥੇ ਯੈਲੋ ਅਲਰਟ ਜਾਰੀ ਕੀਤਾ ਗਿਆ, ਇੱਥੇ ਥੋੜ੍ਹਾ ਜਿਹਾ ਯੈਲੋ ਘੱਟ ਹੈ। ਇਹ ਮਿੱਟੀ ਜਿਹੜਾ ਕਲਰਾਂ ਦੀ ਅਲੱਗ-ਅਲੱਗ ਕਲਰ ਨੇ ਜਿਹੜੇ, ਇਸ ਤਰ੍ਹਾਂ ਦਾ ਮੌਸਮ ਦਿਖਾਇਆ ਗਿਆ। ਹਿਮਾਚਲ ਦੇ ਵਿੱਚ, ਹਰਿਆਣੇ ਦੇ ਵਿੱਚ ਵੀ ਥੋੜ੍ਹੀ ਜਿਹੀ ਘੱਟ ਹੈ ਅਤੇ ਇੱਧਰੋਂ ਦਿੱਲੀ ਦੇ ਵਿੱਚ ਥੋੜ੍ਹਾ ਜਿਹਾ ਮੀਂਹ ਦੀਆਂ ਕਾਰਵਾਈਆਂ ਦਿਖਾਈਆਂ ਗਈਆਂ ਨੇ। ਛੇ ਤਰੀਕ ਨੂੰ ਇਹ ਨੇ, ਛੇ ਤਰੀਕ ਦਾ ਸਿਸਟਮ ਹੈ ਇਹ ਜਿਹੜਾ ਇਹ ਸੈਟਲਾਈਟ 'ਤੇ ਦਿਖਾ ਰਿਹਾ। ਸੱਤ ਤਰੀਕ ਨੂੰ ਵੀ ਇਸੇ ਤਰ੍ਹਾਂ ਦਾ ਜਿਹੜਾ ਬਣਿਆ ਹੋਇਆ। ਸੱਤ ਤਰੀਕ ਦਾ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਸੱਤ ਤਰੀਕ ਦਾ ਵੀ ਇਹ ਜਿਹੜਾ ਭਾਰਤੀ ਮੌਸਮ ਵਿਗਿਆਨ ਵੱਲੋਂ ਜਿਹੜਾ ਇਹ ਅਫੀਸ਼ੀਅਲ ਸਾਈਟ ਦੇ ਉੱਤੇ ਜਿਹੜੀਆਂ ਤਸਵੀਰਾਂ ਨੇ ਉਹ ਦਿਖਾਈਆਂ ਗਈਆਂ ਨੇ, ਦੇਖ ਸਕਦੇ ਹੋ। ਇਹ ਜਿਹੜਾ ਯੈਲੋ ਅਲਰਟ ਆ, ਹਿਮਾਚਲ ਦੇ ਵਿੱਚ ਥੋੜ੍ਹਾ ਜਿਹਾ ਜ਼ਿਆਦਾ ਅਤੇ ਪੰਜਾਬ ਦੇ ਵਿੱਚ ਥੋੜ੍ਹਾ ਜਿਹਾ ਮਿੱਟੀ ਰੰਗਾ। ਇਸ ਤਰ੍ਹਾਂ ਜਿਹੜੀ ਤਸਵੀਰ ਤੁਸੀਂ ਦੇਖ ਸਕਦੇ ਹੋ ਦੋਸਤੋ, ਇਹ ਬਣੀ ਹੋਈ ਹੈ ਇੱਧਰ ਹਰਿਆਣੇ ਦੇ ਵਿੱਚ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਜਿਹੜੀ ਵੀ ਅਪਡੇਟ ਹੋਊਗੀ ਉਹ ਸਾਂਝੀ ਕਰਦੇ ਰਹਾਂਗੇ। ਇਹ ਭਾਰਤੀ ਮੌਸਮ ਵਿਗਿਆਨ ਵੱਲੋਂ ਜਿਹੜੀ ਅਫੀਸ਼ੀਅਲ ਸਾਈਟ ਦੇ ਉੱਤੇ ਆਪਣੀ ਦੇ ਉੱਤੇ ਇਹ ਜਾਣਕਾਰੀ ਪਾ ਦਿੱਤੀ ਹੈ। ਅਤੇ ਤੁਹਾਨੂੰ ਲੈ ਚੱਲਦੇ ਅਸੀਂ ਅੱਜ ਦਾ ਜਿਹੜਾ ਸੱਤ ਤਰੀਕ ਦਾ ਮੌਸਮ ਹੈ ਉਸ ਦੀ ਅਪਡੇਟ ਜਿਹੜੀ ਭਾਰਤੀ ਮੌਸਮ ਵਿਗਿਆਨ ਦੀ ਜਿਹੜੀ ਅਫੀਸ਼ੀਅਲ ਸਾਈਟ ਦੇ ਉੱਤੇ ਤਸਵੀਰ ਦੇਖ ਸਕਦੇ ਹੋ। ਇਸ ਸਮੇਂ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਦਿਖਾ ਰਿਹਾ ਕਿ ਅੱਜ ਦਾ ਮੌਸਮ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਜਿਹੜਾ ਬਣਿਆ ਹੋਇਆ ਅਤੇ ਬਾਹ ਬਾਕੀ ਪਹਾੜੀ ਇਲਾਕਿਆਂ ਦੇ ਵਿੱਚ ਜਿਹੜੀ ਬਰਫ਼ਬਾਰੀ ਆ ਉਹ ਦਿਖਾਈ ਦੇ ਰਹੀ ਹੈ। ਤਸਵੀਰ mosam punjab tv ਦੇ ਉੱਤੇ, ਫੇਸਬੁੱਕ ਆਈਡੀ ਸਤਿਗੁਰ ਭੰਗੂ ਦੇ ਉੱਤੇ ਤੁਹਾਨੂੰ ਦਿਖਾਉਂਦੇ ਹਾਂ। ਇਹ ਦੇਖ ਸਕਦੇ ਹੋ, ਪੰਜਾਬ ਦਾ ਮੌਸਮ ਆਮ ਤੌਰ 'ਤੇ ਖੁਸ਼ਕ ਤੇ ਸਾਫ਼ ਰਹੂਗਾ ਸੱਤ, ਅੱਠ, ਨੌ, ਦਸ ਤਰੀਕ ਤੱਕ ਅਤੇ ਇੱਧਰ ਹਿਮਾਚਲ ਦੇ ਇਲਾਕਿਆਂ ਦੇ ਵਿੱਚ ਜਿਹੜੀ ਇਹ ਬਰਫ਼ਬਾਰੀ ਹੋ ਰਹੀ ਹੈ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਅਪਡੇਟ ਆਊਗੀ ਦੋਸਤੋ ਤਾਂ ਤੁਹਾਡੇ ਨਾਲ ਸਾਂਝੀ ਕਰ ਦੇਵਾਂਗੇ। ਅੱਜ ਬਾਰਾਂ ਤਰੀਕ ਤੱਕ ਦੇ ਮੌਸਮ ਦੀ ਜਿਹੜੀ ਅਪਡੇਟ ਹੈ ਉਹ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਹੈ ਕਿ ਮੌਸਮ ਦੇ ਵਿੱਚ ਇੱਕ ਬਦਲਾਅ ਆ ਜਿਹੜਾ ਉਹ ਹੋਣ ਜਾਊਗਾ ਅਤੇ ਤਾਪਮਾਨ ਜਿਹੜਾ ਉਹ ਵੀ ਕੁਝ ਦੋ ਦਿਨ ਦੇ ਵਿੱਚ ਜਿਹੜਾ ਗਿਰਾਵਟ ਦੇ ਵਿੱਚ ਆਊਗਾ। ਕੁਝ ਕੁ ਦਿਨਾਂ ਦੇ ਵਿੱਚ ਤਾਪਮਾਨ ਦੇ ਵਿੱਚ ਥੋੜ੍ਹਾ ਜਿਹਾ ਜਿਹੜਾ ਵਾਧਾ ਵੀ ਦਰਜ ਕੀਤਾ ਜਾਊ, ਇੱਕ ਦੋ ਦਿਨ ਦੇ ਵਿੱਚ ਇੱਕ ਡਿਗਰੀ ਜਾਂ ਦੋ ਡਿਗਰੀ ਅਤੇ ਕਈ ਦਿਨ ਜਿਹੜਾ ਇਹ ਚਾਰ ਪੰਜ ਡਿਗਰੀ ਦੇ ਕਰੀਬ ਜਿਹੜੀ ਗਿਰਾਵਟ ਵੀ ਆਊਗੀ। ਇਸ ਤਰ੍ਹਾਂ ਦਾ ਜਿਹੜਾ ਤਾਪਮਾਨ ਬਣਦਾ ਰਹੂਗਾ ਉਹ ਹਰ ਰੋਜ਼ ਦੀ ਵੀਡੀਓ ਦੇ ਵਿੱਚ ਆਪਾਂ ਸਾਂਝਾ ਕਰਦੇ ਰਿਹਾ ਕਰਾਂਗੇ। ਅਤੇ ਬਾਕੀ ਹਵਾਵਾਂ ਨੇ ਜਿਹੜੀਆਂ ਉੱਤਰ ਪੱਛਮੀ ਚੱਲਦੀਆਂ ਰਹਿਣਗੀਆਂ ਸੱਤ, ਅੱਠ, ਨੌ ਤਰੀਕ ਨੂੰ ਅਤੇ ਦਸ ਤਰੀਕ ਨੂੰ ਪੂਰਬੀ ਹਵਾਵਾਂ ਜਿਹੜੀਆਂ ਰੁੱਖ ਕਰਨਗੀਆਂ। ਗਿਆਰਾਂ, ਬਾਰਾਂ ਨੂੰ ਜਿਹੜੇ ਮੀਂਹ ਦੀਆਂ ਕਾਰਵਾਈਆਂ ਪੰਜਾਬ ਦੇ ਵਿੱਚ ਹੁੰਦੀਆਂ ਹੋਈਆਂ ਨਜ਼ਰ ਆਉਣਗੀਆਂ ਅਤੇ ਕੁਝ ਇਲਾਕਿਆਂ ਵਿੱਚ ਜਿਹੜੀ ਧੁੰਦ ਆ ਉਹ ਸੰਘਣੀ ਹੋਊਗੀ, ਕੁਝ ਦੇ ਵਿੱਚ ਹਲਕੀ ਧੁੰਦ ਹੋਊਗੀ। ਹਰ ਰੋਜ਼ ਦੀ ਜਾਣਕਾਰੀ ਦੇ ਲਈ ਤੁਸੀਂ ਜੁੜੇ ਰਹੋ mosam punjab T V YouTube channel ਦੇ ਨਾਲ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ। ਅਤੇ ਬਾਕੀ ਦੋਸਤੋ ਸ਼ੇਅਰ ਜ਼ਰੂਰ ਕਰ ਦਿਓ, ਵਾਰ-ਵਾਰ ਬੇਨਤੀ ਹੈ।